ਪੰਜਾਬ ਦੇ ਵਿੱਚ ਪੈ ਰਹੇ ਭਾਰੀ ਮੀਂਹ ਨੇ ਕਿਸਾਨਾਂ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ, ਜਿੱਥੇ ਕਿ ਅ, ਕਰੀਬ ਵੀਹ ਦਿਨ ਪਹਿਲਾਂ ਬੰਨ ਮਜ਼ਬੂਤ ਕਰਨ ਦਾ ਕੰਮ ਅ, ਜੰਗੀ ਪੱਧਰ ਦੇ ਉੱਤੇ ਸੀਗਾ, ਪਰ ਅੱਜ ਤੁਹਾਨੂੰ ਦੱਸ ਦਈਏ ਕਿ ਆਹਲੀ ਕਲਾਂ ਦੇ ਐਡਵਾਂਸ ਆਜਰੀ ਬੰਨ ਟੁੱਟ ਚੁੱਕਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਤੇ ਇਸ ਵਧਣ ਦੇ ਕਾਰਨ ਅ, ਹੜ੍ਹ ਦਾ ਖਤਰਾ ਵੀ ਬਣਿਆ ਹੋਇਆ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਕਿਸਾਨਾਂ ਦੇ ਸਾਹ ਸੁੱਕ ਗਏ ਨੇ। ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ SultanpurLodhi ਇਲਾਕੇ ਦੇ ਨਾਲ ਸੰਬੰਧਿਤ ਪਿੰਡ ਆਹਲੀ ਕਲਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਲਾਏ ਗਏ ਐਡਵਾਂਸ ਆਰਜੀ ਬੰਨ ਟੁੱਟ ਗਿਆ। ਹਾਲਾਂਕਿ ਬਚਾਉਣ ਦੇ ਲਈ ਇਲਾਕੇ ਦੇ ਅ, ਲੋਕਾਂ ਨੇ ਅਤੇ ਸੰਤਾਂ ਮਹਾਪੁਰਸ਼ਾਂ ਦੀ ਅਗਵਾਈ ਦੇ ਹੇਠ ਦਿਨ ਰਾਤ ਇੱਕ ਕਰਕੇ ਯਤਨ ਜਾਰੀ ਕੀਤੇ ਸਨ, ਪਰ ਕਮਜ਼ੋਰ ਥਾਵਾਂ ਦੇ ਉੱਤੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਅ, ਕਈ ਦਿਨਾਂ ਤੋਂ ਜਾਰੀ ਸੀਗਾ। ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦਾ, ਤਾਂ ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਜਗ੍ਹਾ ਤੋਂ ਬੰਨ ਟੁੱਟਿਆ ਸੀਗਾ, ਜਿਸ ਤੋਂ ਬਾਅਦ ਕਰੀਬ ਪੈਂਤੀ ਪਿੰਡਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਬਰਬਾਦ ਹੋ ਗਈਆਂ ਸਨ ਤੇ ਹਾਲੇ ਦੋ ਹਜ਼ਾਰ ਤੇਈ ਦੇ ਜ਼ਖਮ ਅ, ਜੋ ਕਿ ਭਰੇ ਹੀ ਨਹੀਂ ਸੀਗੇ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਮੁੜ ਤੋਂ ਦਰਿਆ ਬਿਆਸ ਨੇ ਇੱਥੇ ਵੱਡੀ ਅ, ਜੋ ਕਹਿ ਸਕਦੇ ਹਾਂ ਵੀ ਮਾਰ ਮਾਰੀ ਹੈ, ਤਾਂ ਕਿਸਾਨਾਂ ਦੀਆਂ ਚਿੰਤਾ ਅ, ਵਧਣੀਆਂ ਹਾ- ਜੇ ਕਿ ਜ਼ਾਹਿਰ ਹੈਗੀਆਂ, ਕਿਉਂਕਿ ਬੜੀ ਮਿਹਨਤ ਨਾਲ ਉਹ ਫਸਲਾਂ ਦਾ ਧਿਆਨ ਰੱਖਦੇ ਨੇ, ਫਸਲਾਂ ਨੂੰ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ, ਪਰ ਜਦੋਂ ਉਹਨਾਂ ਦਾ ਮੁਆਵਜ਼ਾ ਜਾਂ ਫਿਰ ਕਹਿ ਸਕਦੇ ਹਾਂ ਜਿਵੇਂ ਉਹ ਬਰਬਾਦ ਹੋ ਜਾਂਦੀ ਹੈ ਪਾਣੀ ਦੇ ਵਿੱਚ, ਤਾਂ ਬਹੁਤ ਅ, ਜਿਵੇਂ ਕਹਿ ਸਕਦੇ ਹਾਂ ਬੁਰਾ ਲੱਗਦਾ ਕਿਸਾਨਾਂ ਨੂੰ। ਤਾਂ ਦੱਸ ਦਈਏ ਕਿ ਆਹਲੀ ਕਲਾਂ ਦੇ ਐਡਵਾਂਸ ਆਰਜੀ ਬੰਨ ਟੁੱਟ ਚੁੱਕਿਆ ਹੈ। ਕਰੀਬ ਵੀਹ ਦਿਨਾਂ ਤੋਂ ਬੰਨ ਮਜ਼ਬੂਤ ਕਰਨ ਦਾ ਕੰਮ ਜੰਗੀ ਪੱਧਰ ਦੇ ਉੱਤੇ ਅ, ਜਾਰੀ ਹੈਗਾ। ਤਾਂ ਦਰਿਆ ਬਿਆਸ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਜਿਸ ਕਾਰਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਸਮੇਂ ਤਬਾਹੀ ਦਾ ਮੰਜ਼ਰ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ ਕਰੀਬ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਜਗ੍ਹਾ ਤੋਂ ਬੰਨ ਟੁੱਟਿਆ ਸੀਗਾ ਤੇ ਪੈਂਤੀ ਪਿੰਡਾਂ ਦੀਆਂ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਸੀਗੀਆਂ।
ਖਾਲਸਾ ਵਾਹਿਗੁਰੂ ਜੀ ਫਤਿਹ। ਆਹਲੀ ਕਲਾਂ ਵਾਲੇ ਬੰਨ੍ਹ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜਗ੍ਹਾ ਤੇ, ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।